ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਬੈਟ ਬਲੱਡ ਚੈਨਲ ਦੇ ਵਿੱਚ। ਇਹ ਵੀਡੀਓ ਪੰਜਾਬ ਦੀ ਆ, ਜਿੱਥੇ ਇੱਕ ਨਿਹੰਗ ਇੱਕ ਵਿਅਕਤੀ ਤੇ ਥਾਪੜਾ ਪਰੇਡ ਕਰ ਰਿਹਾ। ਥਾਪੜਾ ਪਰੇਡ ਕਰਨ ਦਾ ਕਾਰਨ ਇਹੀ ਹੈ ਕਿ ਉਹ ਗੁਰਦੁਆਰੇ ਅੰਦਰ ਨਸ਼ੀਲੇ ਪਦਾਰਥ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਗੁਰਦੁਆਰੇ ਦੀ ਬਾਹਰਲੀ ਕੰਧ ਤੇ ਸਾਫ਼ ਚਾਰ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਸੀ, ਚਾਰ ਭਾਸ਼ਾਵਾਂ ਦੇ ਵਿੱਚ ਮੇਨ ਲਿਖਿਆ ਹੋਇਆ ਸੀ ਕਿ ਅੰਦਰ ਕੋਈ ਵੀ ਨਸ਼ੀਲੇ ਪਦਾਰਥ ਲੈ ਕੇ ਨਹੀਂ ਜਾ ਸਕਦਾ ਤੇ ਸਿਰ ਢੱਕ ਕੇ ਜਾਓ। ਪਰ ਫਿਰ ਵੀ ਇਹੋ ਜਿਹੇ ਵਿਅਕਤੀ ਅੰਦਰ ਨਸ਼ਾ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਇਹਨਾਂ ਦੀ ਥਾਪੜਾ ਪਰੇਡ ਹੋ ਰਹੀ ਆ। ਅੱਗੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ ਕਿ ਨਿਹੰਗ ਇਹਨਾਂ ਦੀ ਥਾਪੜਾ ਪਰੇਡ ਕਿਉਂ ਕਰ ਰਹੇ ਨੇ।
ਕੀ ਹੈ ਇਹ? ਹੈਂ? ਹੈਂ? ਪਲੱਸ 2 ਕਰੀ ਹੋਈ ਹੈ? ਕਿਹੜੀ ਭਾਸ਼ਾ ਆਉਂਦੀ ਹੈ ਪੜ੍ਹਨੀ? ਹੈਂ?
ਆ ਵੇਖ ਉਰੇ ਆ ਕੇ। ਆ ਗਿਆ। ਹੈਂ? 2 ਮਿੰਟ ਰੁਕ।
ਅੱਜ 15 ਦਿਨ ਹੋ ਗਏ, ਤੈਨੂੰ ਪਤਾ ਨਹੀਂ ਹੈ? ਤੈਨੂੰ ਪਤਾ ਫਿਰ ਤੇ ਕੋ ਕਿੰਨੇ ਬਾਰ ਬਾਰ ਕਹਿੰਦੇ ਆਪਣੇ ਆਪਣੇ ਜਰਦਾ ਵੀ ਨਹੀਂ ਆਣਾ। ਅੱਜ यहाँ ਦੇਖ ਲਓ, ਖਾਲੀ ਹੈ, हमको ਪਾਸ ਨਹੀਂ ਹੈ। ਤੇ ਹੁਣ ਕੀ ਹੋਇਆ? ਹੁਣ ਕੀ ਹੋਇਆ?
ਉਰੇ ਚਿੱਟੇ ਛੱਡ ਦੂੰਗਾ, ਉਰੇ ਤੇਰੀ ਮਜ਼ਾਰ ਬਣਾ ਦੇਣੀ ਹੈ।
ਇੱਥੇ ਖਾ ਰਿਹਾ, ਇੱਥੇ ਸਭ ਕੁਝ ਕਰ ਰਿਹਾ, ਇੱਥੇ ਹੋਈ ਗਿਆ।
ਸਮਾਨ ਚੱਕੋ ਆਪਦਾ, ਚਲੋ ਬਾਹਰ। ਮਿੰਟੋ ਮਿੰਟ, ਪਹਿਲੇ ਸਮਾਨ ਚੱਕ ਫਟਾਫਟ।
ਚੱਲ, ਚੱਲ, ਚੱਲ।